ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਇਹ ਸਾਖੀ ਉਸ ਸਿੱਧਕੀ ਸਿੱਖ bhai manjh ji ਦੀ ਹੈ, ਜੋ ਕਿ ਇੱਕ ਸਖੀ ਸਰਵਰ ਦੇ ਪੁਜਾਰੀ ਹੁੰਦੇ ਹੋਏ ਵੀ ਗੁਰੂ ਨਾਨਕ ਦੇ ਘਰ ਦੇ ਮੁਰੀਦ ਬਣ ਗਏ। Bhai manjh ji ਦਾ ਜਨਮ ਹੁਸ਼ਿਆਰਪੁਰ ਦੇ ਪਿੰਡ ਕੰਗਮਾਈ ਵਿੱਚ ਰਾਜਪੂਤ ਚੌਧਰੀਆਂ ਦੇ ਘਰ ਹੋਇਆ। ਇਹਨਾਂ ਦਾ ਨਾਮ ਤੀਰਥਾ ਸੀ, ਜੋ ਕਿ ਸਰਦੇ ਪੁੱਜਦੇ ਪਰਿਵਾਰ ਵਿੱਚੋਂ ਸਨ। ਇਸ ਇਲਾਕੇ ਵਿੱਚ ਜਦੋਂ ਵੀ ਸੰਗਤਾਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੀਆਂ, ਤਾਂ ਇਸ ਦਾ ਵੀ ਦਿਲ ਕਰਦਾ ਕਿ ਮੈਂ ਵੀ ਉਸ ਗੁਰੂ ਦੇ ਦਰਸ਼ਨ ਕਰਕੇ ਆਵਾਂ, ਜਿਸ ਦੀ ਸੰਗਤ ਦੇ ਦਰਸ਼ਨ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਉਹ ਗੁਰੂ ਕਿੰਨਾ ਮਹਾਨ ਹੋਵੇਗਾ। ਫਿਰ ਇੱਕ ਦਿਨ ਇਹ ਵੀ ਸਿੱਖ ਸੰਗਤਾਂ ਨਾਲ ਸ੍ਰੀ ਅੰਮ੍ਰਿਤਸਰ ਵਿਖੇ ਗਿਆ ਤੇ ਸੰਗਤਾਂ ਵਿੱਚ ਪਿੱਛੇ ਬੈਠ ਗਿਆ। ਜਦ ਗੁਰੂ ਜੀ ਆਏ ਤਾਂ ਦਰਸ਼ਨ ਕਰਕੇ ਨਿਹਾਲ ਹੋ ਗਿਆ। ਫਿਰ ਉੱਠ ਕੇ ਗੁਰੂ ਜੀ ਕੋਲ ਜਾ ਕੇ ਕਹਿਣ ਲੱਗਾ ਕਿ ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਪਰ ਮਹਾਰਾਜ ਜੀ ਨੇ ਇਹਦੇ ਵੱਲ ਵੇਖ ਕੇ ਕਿਹਾ ਕਿ ਭਾਈ, ਸਿੱਖੀ ਤਾਂ ਸਿੱਖੀ ਉੱਤੇ ਨਹੀਂ ਟਿਕਦੀ ਹੁੰਦੀ, ਤੈਨੂੰ ਇੱਕ ਦਾ ਹੋਣਾ ਪੈਣਾ ਹੈ। ਇਹ ਸਮਝ ਗਿਆ ਕਿ ਗੁਰੂ ਜੀ ਨੇ ਇਸ਼ਾਰਾ ਕੀ ਕੀਤਾ ਹੈ। ਬਸ ਫਿਰ ਕੀ ਸੀ, ਘਰ ਆ ਕੇ ਸਖੀ ਸਰਵਰ ਦੀ ਜਗ੍ਹਾ ਜੋ ਇਸ ਦੇ ਘਰ ਵਿੱਚ ਸੀ ਉਸ ਨੂੰ ਪੁੱਟ ਦਿੱਤਾ। ਇਸ ਗੱਲ ਦਾ ਜਦੋਂ ਪਿੰਡ ਅਤੇ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਇਤਰਾਜ਼ ਕਰਨ ਤੇ ਇਸ ਨੇ ਪਰਿਵਾਰ ਸਮੇਤ ਆਪਣਾ ਪਿੰਡ ਛੱਡ ਦਿੱਤਾ। ਹੁਣ Bhai manjh ji ਸ੍ਰੀ ਅੰਮ੍ਰਿਤਸਰ ਵਿਖੇ ਲੰਗਰਾਂ ਦੇ ਜੂਠੇ ਬਰਤਨ ਸਾਫ਼ ਕਰਕੇ ਅਤੇ ਪ੍ਰਸ਼ਾਦਾ ਛਕ ਲੈਂਦੇ। ਇੱਕ ਦਿਨ ਗੁਰੂ ਜੀ ਨੇ ਕਿਹਾ ਕਿ ਭਾਈ, ਇਹ ਤਾਂ ਮਜ਼ਦੂਰੀ ਹੋਈ, ਤੂੰ ਬਰਤਨ ਸਾਫ਼ ਕਰਕੇ ਲੰਗਰ ਵਿੱਚੋਂ 2 ਟਾਈਮ ਲੰਗਰ ਛਕਦਾ ਹੈ, ਇਹ ਤਾਂ ਸੇਵਾ ਨਾ ਹੋਈ। ਫਿਰ ਕੀ ਸੀ, Bhai manjh ji ਨੇ ਜੰਗਲਾਂ ਵਿੱਚੋਂ ਸੁੱਕੀਆਂ ਲੱਕੜਾਂ ਲਿਆਉਣੀਆਂ ਤੇ ਇੱਕ ਟਾਈਮ ਦਾ ਹੀ ਪ੍ਰਸ਼ਾਦਾ ਛਕਣਾ। ਇਸੇ ਤਰ੍ਹਾਂ 2-3 ਮਹੀਨੇ ਬੀਤਣ ਤੋਂ ਬਾਅਦ, ਜਿਵੇਂ ਕਿ ਅੱਜ ਸਿੱਖ ਦੇ ਸਿਦਕ ਦੀ ਆਖਰੀ ਪ੍ਰੀਖਿਆ ਸੀ, ਜਿਵੇਂ ਹੀ ਲੱਕੜਾਂ ਲੈ ਕੇ ਆ ਰਹੇ ਸਨ, ਤੇਜ਼ ਹਨੇਰੀ ਕਾਰਨ ਪਤਾ ਹੀ ਨਹੀਂ ਲੱਗਾ ਕਦੋਂ ਇਹ ਖੂਹ ਵਿੱਚ ਡਿੱਗ ਪਏ। ਇੱਧਰ ਸਿੱਖਾਂ ਨੇ ਦੇਖਿਆ ਕਿ ਅੱਜ Bhai manjh ji ਲੱਕੜਾਂ ਲੈ ਕੇ ਨਹੀਂ ਆਏ ਤਾਂ ਉਹਨਾਂ ਦੀ ਭਾਲ ਵਿੱਚ ਚੱਲ ਪਏ। ਸਿੱਖਾਂ ਤੋਂ ਪਹਿਲਾਂ ਹੀ ਗੁਰੂ ਅਰਜਨ ਦੇਵ ਜੀ ਨੰਗੇ ਪੈਰੀਂ ਉਸ ਖੂਹ ਵੱਲ ਚੱਲ ਪਏ ਜਿੱਥੇ Bhai manjh ji ਡਿੱਗੇ ਸਨ। ਸਿੱਖਾਂ ਤੋਂ ਰੱਸਾ ਮੰਗਵਾ ਕੇ ਗੁਰੂ ਜੀ ਨੇ ਭਾਈ ਮੰਝ ਨੂੰ ਆਵਾਜ਼ ਮਾਰੀ, ਭਾਈ ਲੱਕੜਾਂ ਥੱਲੇ ਸੁੱਟ ਕੇ ਰੱਸਾ ਫੜ ਕੇ ਬਾਹਰ ਆ ਜਾ। ਪਰ Bhai manjh ji ਨੇ ਗੁਰੂ ਜੀ ਨੂੰ ਕਿਹਾ ਕਿ ਪਹਿਲਾਂ ਲੱਕੜਾਂ ਬਾਹਰ ਕੱਢੋ, ਇਹ ਗਿੱਲੀਆਂ ਹੋ ਗਈਆਂ ਤਾਂ ਲੰਗਰ ਦੀ ਸੇਵਾ ਕਿਵੇਂ ਹੋਏਗੀ। ਫਿਰ ਲੱਕੜਾਂ ਕੱਢਣ ਤੋਂ ਬਾਅਦ Bhai manjh ji ਨੂੰ ਬਾਹਰ ਕੱਢਿਆ, ਜੋ ਕਿ ਸਿਰ ਉੱਤੇ ਲੱਕੜਾਂ ਰੱਖ ਕੇ ਖੂਹ ਵਿੱਚ ਖੜੇ ਸਨ। ਉਹਨਾਂ ਨੇ ਲੱਕੜਾਂ ਨੂੰ ਡਿੱਗਣ ਨਹੀਂ ਦਿੱਤਾ। ਗੁਰੂ ਅਰਜਨ ਦੇਵ ਜੀ ਨੇ Bhai manjh ji ਨੂੰ ਆਪਣੇ ਸੀਨੇ ਨਾਲ ਲਾ ਕੇ ਬਚਨ ਕੀਤੇ ਕਿ ਭਾਈ ਮੰਝ, ਜਿਸ ਪਾਸੇ ਝੁਕੇਗਾ ਉਹੀ ਪਾਸਾ ਭਾਰੀ ਹੋਵੇਗਾ। ਫਿਰ ਗੁਰੂ ਜੀ ਨੇ ਕਿਹਾ, ਜੋ ਮੰਗਣਾ ਹੈ ਮੰਗ ਲੈ, ਤੇਰੀ ਸੇਵਾ ਸਫਲ ਹੋ ਗਈ। ਪਰ Bhai manjh ji ਨੇ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਤੁਸੀਂ ਚਾਹੀਦੇ ਸੀ, ਉਹ ਮੈਨੂੰ ਮਿਲ ਗਏ। ਫਿਰ ਗੁਰੂ ਜੀ ਨੇ ਬਖਸ਼ਿਸ਼ਾਂ ਦੇ ਕੇ ਉਸਦੇ ਪਿੰਡ ਕੰਗਮਾਈ ਨੂੰ ਤੋਰਿਆ ਤੇ ਬਚਨ ਕੀਤੇ ਕਿ ਜਾਓ, ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜ ਕੇ ਉਹਨਾਂ ਦੀ ਸੇਵਾ ਕਰੋ। ਅੱਜ ਵੀ Bhai manjh ji ਦੇ ਪਿੰਡ ਵਿੱਚ ਸੰਗਤਾਂ ਲਈ ਲੋਹ ਲੰਗਰ ਚੱਲਦੇ ਹਨ। ਸਾਨੂੰ ਵੀ ਇਸ ਸਿੱਧਕੀ ਸਿੱਖ ਵਾਂਗ ਆਪਣੇ ਗੁਰੂ ਤੇ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।